wishawarta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਜਿਮ ਜਾਣ ਵਾਲੇ ਨੌਜਵਾਨਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੀ ਹਾਂ, ਦਰਅਸਲ ਹਾਰਟ ਅਟੈਕ ਦੇ ਕੇਸ ਜਿਹੜੇ ਕਿ ਵੱਧਦੇ ਹੀ ਜਾ ਰਹੇ ਨੇ, ਖਾਸ ਤੌਰ ਤੇ ਜਿਹੜੇ ਨੌਜਵਾਨ ਜਿਮ ਜਾ ਰਹੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੇ ਕਿ ਜ਼ਿਆਦਾ ਹਾਰਟ ਅਟੈਕ ਦੇ ਜਿਹੜੇ ਕਿ ਚਾਂਸਸ ਨੇ ਤੇ ਉਹਨਾਂ ਦੀਆਂ ਹੀ ਮੌਤਾਂ ਦੀ ਗਿਣਤੀ ਜਿਹੜੀ ਕਿ ਵੱਧਦੀ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ Punjab ਸਰਕਾਰ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਿਛਲੇ ਕੁਝ ਸਮੇਂ ਤੋਂ ਜਿੰਮਾਂ ਦੇ ਵਿੱਚ ਘੱਟ ਉਮਰ ਦੇ ਨੌਜਵਾਨਾਂ ਵਿੱਚ ਹਾਰਟ ਅਟੈਕ ਦੇ ਵੱਧ ਰਹੇ ਮਾਮਲਿਆਂ ਨੇ ਚਿੰਤਾ ਵਧਾ ਦਿੱਤੀ ਹੈ। ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ Punjab ਸਰਕਾਰ ਨੇ ਤੁਰੰਤ ਕਦਮ ਚੁੱਕਣ ਦਾ ਫੈਸਲਾ ਕੀਤਾ ਹੈ ਤੇ ਸਿਹਤ ਮੰਤਰੀ ਵੱਲੋਂ ਪੱਤਰਕਾਰਾਂ ਨੂੰ ਦਿੱਤੇ ਪਿਛਲੇ ਦਿਨਾਂ ਦੇ ਬਿਆਨ ਤੋਂ ਬਾਅਦ ਹੁਣ ਲੱਗਦਾ ਹੈ ਕਿ ਸਰਕਾਰ ਨੇ ਇਸ ਤੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਰਕਾਰ ਦੇ ਨਵੇਂ ਫੈਸਲੇ ਦੇ ਮੁਤਾਬਕ ਹੁਣ Punjab ਭਰ ਦੇ ਜਿੰਮਾਂ ਵਿੱਚ ਵਰਤੇ ਜਾਣ ਵਾਲੇ ਸਪਲੀਮੈਂਟ ਦੀ ਜਾਂਚ ਹੋਵੇਗੀ ਤੇ ਸਿਹਤ ਵਿਭਾਗ ਇਸ ਗੱਲ ਦੀ ਪੁਸ਼ਟੀ ਕਰੇਗਾ ਕਿ ਜਿੰਮਾਂ ਵਿੱਚ ਨੌਜਵਾਨਾਂ ਨੂੰ ਦਿੱਤੇ ਜਾਣ ਵਾਲੇ ਪਾਊਡਰ, ਕੈਪਸੂਲ ਜਾਂ ਪੀਣ ਵਾਲੇ ਪਦਾਰਥ ਸਿਹਤ ਲਈ ਸੁਰੱਖਿਅਤ ਹਨ ਜਾਂ ਫਿਰ ਨਹੀਂ। ਬਾਜ਼ਾਰ ਦੇ ਵਿੱਚ ਕਈ ਵਾਰ ਗੈਰ ਮਿਆਰੀ ਜਾਂ ਫਿਰ ਪਾਬੰਦੀਸ਼ੁਦਾ ਸਪਲੀਮੈਂਟ ਆ ਜਾਂਦੇ ਹਨ, ਜੋ ਸਰੀਰ ਤੇ ਤੁਰੰਤ ਅਸਰ ਕਰਦੇ ਹਨ ਪਰ ਲੰਬੇ ਸਮੇਂ ਵਿੱਚ ਸਿਹਤ ਲਈ ਖਤਰਾ ਬਣ ਸਕਦੇ ਹਨ। ਸਿਹਤ ਮੰਤਰੀ ਨੇ ਸਾਫ਼ ਕੀਤਾ ਹੈ ਕਿ ਇਹ ਸਿਰਫ ਸਪਲੀਮੈਂਟ ਦੀ ਜਾਂਚ ਤੱਕ ਸੀਮਿਤ ਨਹੀਂ ਰਹੇਗਾ। ਸਰਕਾਰ ਜਿਮ ਟ੍ਰੇਨਰਾਂ ਨੂੰ ਸੀ ਪੀ ਆਰ ਦੀ ਬਿਹਤਰ ਟ੍ਰੇਨਿੰਗ ਵੀ ਦੇਵੇਗੀ ਤਾਂ ਜੋ ਐਮਰਜੈਂਸੀ ਸਥਿਤੀ ਵਿੱਚ ਕਿਸੇ ਨੌਜਵਾਨ ਦੀ ਜਾਨ ਬਚਾਈ ਜਾ ਸਕੇ। ਇਹ ਟ੍ਰੇਨਿੰਗ ਜਿਮ ਮਾਲਕਾਂ ਅਤੇ ਟ੍ਰੇਨਰਾਂ ਦੇ ਲਈ ਲਾਜ਼ਮੀ ਕਰਨ ਤੇ ਵੀ ਵਿਚਾਰ ਕੀਤਾ ਜਾ ਰਿਹਾ ਹੈ ਤੇ ਸਿਹਤ ਮਾਹਿਰਾਂ ਦਾ ਕਹਿਣਾ ਹੈ ਕਿ ਬਿਨਾਂ ਡਾਕਟਰੀ ਸਲਾਹ ਦੇ ਸਪਲੀਮੈਂਟ ਦੀ ਵਰਤੋਂ ਅਤੇ ਹੱਦ ਤੋਂ ਵੱਧ ਵਰਕਆਊਟ ਦਿਲ ਤੇ ਦਬਾਅ ਪਾਉਂਦੇ ਹਨ। ਖਾਸ ਕਰਕੇ ਘੱਟ ਉਮਰ ਦੇ ਵਿੱਚ ਜਦੋਂ ਸਰੀਰ ਹਲੇ ਵਿਕਾਸ ਅਵਸਥਾ ਵਿੱਚ ਹੁੰਦਾ ਹੈ, ਲੋੜ ਤੋਂ ਵੱਧ ਸਟ੍ਰੇਨ ਦੇ ਨਾਲ ਦਿਲ ਦੀ ਧੜਕਣ ਬੇਤਰਤੀਬ ਹੋ ਸਕਦੀ ਹੈ। Punjab ਸਰਕਾਰ ਦੀ ਯੋਜਨਾ ਦੇ ਅਨੁਸਾਰ ਪਹਿਲਾਂ ਵੱਡੇ ਸ਼ਹਿਰਾਂ ਜਿਵੇਂ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਪਟਿਆਲਾ ਅਤੇ ਚੰਡੀਗੜ੍ਹ ਦੇ ਜਿੰਮਾਂ ਵਿੱਚ ਸਪਲੀਮੈਂਟ ਦੇ ਨਮੂਨੇ ਇਕੱਠੇ ਕੀਤੇ ਜਾਣਗੇ ਤੇ ਇਸ ਤੋਂ ਬਾਅਦ ਛੋਟੇ ਸ਼ਹਿਰਾਂ ਅਤੇ ਕਸਬਿਆਂ ਦੇ ਵਿੱਚ ਵੀ ਜਾਂਚ ਮੁਹਿੰਮ ਚਲਾਈ ਜਾਵੇਗੀ। Punjab ਸਰਕਾਰ ਦੇ ਵੱਲੋਂ ਐਸਸੀ ਵਿੰਗ ਦੇ ਅਹੁਦੇਦਾਰਾਂ ਦਾ ਐਲਾਨ ਕਰ ਦਿੱਤਾ ਹੈ ਤੇ ਦੱਸ ਦਿੰਦੇ ਹਾਂ ਕਿ ਇਸ ਦੀ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਆਪਣੀ ਤਿਆਰੀ ਖਿੱਚ ਲਈ ਹੈ। ਦਰਅਸਲ ਆਮ ਆਦਮੀ ਪਾਰਟੀ ਵੱਲੋਂ Punjab ਦੇ ਵਿੱਚ ਆਪਣੇ ਸੰਗਠਨ ਦਾ ਵਿਸਥਾਰ ਕੀਤਾ ਗਿਆ ਤੇ ਹੁਣ ਹੋਰ ਵਿੰਗਾਂ ਦੀ ਤਰ੍ਹਾਂ ਐਸਸੀ ਵਿੰਗ ਵੀ ਬਣਾਇਆ ਗਿਆ। ਆਮ ਆਦਮੀ ਪਾਰਟੀ ਨੇ ਸਾਬਕਾ ਵਿਧਾਇਕ ਅਤੇ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਸਿੰਘ ਨੂੰ ਐਸਸੀ ਵਿੰਗ ਦਾ ਪ੍ਰਧਾਨ ਬਣਾਇਆ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਪਾਰਟੀ ਨੇ ਪੂਰੀ ਰਣਨੀਤੀ ਨਾਲ ਐਸਸੀ ਵਿੰਗ ਦਾ ਗਠਨ ਕੀਤਾ ਹੈ ਤੇ ਪਾਰਟੀ ਵੱਲੋਂ ਦੁਆਬਾ, ਮਾਝਾ, ਮਾਲਵਾ, ਸੈਂਟਰਲ ਮਾਲਵਾ, ਪੂਰਬੀ ਅਤੇ ਮਾਲਵਾ ਪੱਛਮੀ ਵਿੱਚ ਗਿਆਰਾਂ ਸੂਬਾ ਸਕੱਤਰ ਨਿਯੁਕਤ ਕੀਤੇ ਗਏ ਨੇ, ਜਦਕਿ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਇੰਚਾਰਜ ਵੀ ਨਿਯੁਕਤ ਕੀਤੇ ਗਏ ਨੇ। ਅਹੁਦੇਦਾਰਾਂ ਦੀ ਲਿਸਟ ਵੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਹੜੇ-ਕਿਹੜੇ ਆਗੂਆਂ ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ। ਤੇ ਇਸ ਤੋਂ ਪਹਿਲਾਂ ਪਾਰਟੀ ਵੱਲੋਂ ਸਾਰੇ ਵਿੰਗ ਬਣਾਏ ਜਾ ਚੁੱਕੇ ਹਨ ਤੇ ਇਸ ਦੇ ਨਾਲ ਹੀ ਬੋਰਡਾਂ ਅਤੇ ਕਾਰਪੋਰੇਸ਼ਨਾਂ ਦੇ ਚੇਅਰਮੈਨ ਅਤੇ ਡਾਇਰੈਕਟਰ ਵੀ ਨਿਯੁਕਤ ਕੀਤੇ ਗਏ ਹਨ। ਤੇ ਉਧਰ ਹੀ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨ ਪਹੁੰਚੇ ਨੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਹਲਕਾ ਪੱਟੀ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਤੇ ਜ਼ਮੀਨੀ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਉਹਨਾਂ ਇਲਾਕਾ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਸਰਕਾਰ ਹਰ ਪੱਖ ਤੋਂ ਇਲਾਕਾ ਵਾਸੀਆਂ ਦੇ ਨਾਲ ਹੈ ਅਤੇ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਮਦਦ ਦੇ ਨਾਲ-ਨਾਲ ਉਹ ਆਪਣੇ ਵੱਲੋਂ ਨਿੱਜੀ ਤੌਰ ਤੇ ਵੀ ਲੋਕਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਜ਼ਰੂਰ ਕਰਨਗੇ।
ਜਦੋਂ ਹੜ੍ਹ ਆਉਂਦੇ ਆ ਤੇ ਉਦੋਂ ਸਾਡੇ Punjab ਦੇ ਕਿਸਾਨ, Punjab ਦੀਆਂ ਜ਼ਮੀਨਾਂ ਇਸ ਤਰ੍ਹਾਂ ਡੁੱਬਦੀਆਂ, ਤੇ ਜਦੋਂ ਲੋੜ ਹੁੰਦੀ ਆ, ਜਦੋਂ ਆਪਾਂ ਸਿੰਚਾਈ ਕਰਨੀ ਹੁੰਦੀ ਜ਼ਮੀਨਾਂ ਦੀ, ਉਦੋਂ ਹਰਿਆਣੇ ਵਾਲੇ, ਦੂਜੀਆਂ ਸਟੇਟਾਂ ਵਾਲੇ ਵਿੱਚ ਪੈ ਜਾਂਦੇ ਆ ਵੀ ਸਾਨੂੰ ਪਾਣੀ ਦੇ ਦਿਓ। ਨਾਲ ਕਹਿ ਦਿੰਦੇ ਆ ਵੀ ਤੁਸੀਂ Punjab ਵਾਲੇ ਭਾਈ ਕਨ੍ਹਈਆ ਜੀ ਦੇ ਵਾਰਸ ਜੇ, ਸਾਨੂੰ ਪਾਣੀ ਦੇ ਦਿਓ। ਤੇ ਅੱਜ ਆ ਵੇਖੋ ਸਾਡੀਆਂ ਜ਼ਮੀਨਾਂ, ਇਹ ਅਜੇ ਟਿੱਬੀ ਜਿੱਥੇ ਅਸੀਂ ਖੜੇ ਆ, ਇਹ ਸਾਡੇ ਇਲਾਕੇ ਦੀ ਸਭ ਤੋਂ ਉੱਚੀ ਟਿੱਬੀ ਆ ਜਿਹੜੀ ਡੁੱਬੀ ਪਈ, ਬਾਕੀ ਤੇ ਸਾਰੇ ਪਾਣੀ ਪਾਣੀ ਆ, ਬਾਕੀ ਤੇ ਸਾਰੇ ਪਾਣੀ ਪਾਣੀ ਆ। ਆ ਵੇਖੋ, ਸਿਰਫ ਜੇ ਦਿਸਦੇ ਪਏ ਆ ਉੱਤੋਂ ਚਾਰ ਚਾਰ ਪੰਜ ਪੰਜ ਇੰਚ ਸਿਰਫ ਪੱਤੇ ਦਿਸਦੇ ਪਏ ਆ, ਵੀ ਹਿਸਾਬ ਲਾਓ ਵੀ ਇਹ ਸਭ ਤੋਂ ਉੱਚੀ ਟਿੱਬੀ ਤੇ ਅਸੀਂ ਖੜੇ ਆ, ਜਿਹੜੀ ਸਭ ਤੋਂ ਉੱਚੀ ਸਾਡੀ ਜ਼ਮੀਨ ਆ। ਤੇ ਹੁਣ ਅੱਜ ਸੈਂਟਰ ਗੌਰਮੈਂਟ ਨੂੰ ਚਾਹੀਦਾ ਵੀ ਜਿਹੜੇ ਸਾਡੇ ਕਿਸਾਨ ਵੀਰ ਆ, ਘਾਟਾ ਤੇ ਆ ਬਹੁਤ ਵੱਡਾ, ਕਿਉਂਕਿ ਜਦੋਂ ਇਸ ਤਰ੍ਹਾਂ ਪਾਣੀ ਜ਼ਿਆਦਾ ਆਉਂਦਾ, ਕਿਤੇ ਉਹ ਜ਼ਮੀਨ ਪੁੱਟੀ ਜਾਂਦੀ ਆ, ਟੋਏ ਪੈ ਜਾਂਦੇ ਆ ਪੰਜ ਪੰਜ ਸੱਤ ਸੱਤ ਫੁੱਟ, ਕਿਤੇ ਰੇਤ ਪਾ ਜਾਂਦਾ ਕੋਈ ਦੋ ਦੋ ਚਾਰ ਚਾਰ ਫੁੱਟ, ਪੰਜ ਪੰਜ ਫੁੱਟ। ਤੇ ਇਹ ਪਰਾਰ ਪਾਣੀ ਆਇਆ ਸੀ, ਇੱਕ ਸਾਲ ਵਿੱਚੋਂ ਬਸ ਬਚਾਅ ਹੋਇਆ ਵਾ ਪਿਛਲਾ ਸਾਲ ਦੋ ਹਜ਼ਾਰ ਚੌਵੀ ਵਾਲਾ, ਉਦੋਂ ਪਾਣੀ ਨੇ ਆਇਆ। ਦੋ ਹਜ਼ਾਰ ਤੇਈ ਚ ਇੰਨਾ ਪਾਣੀ ਆਇਆ ਸੀ, ਜ਼ਮੀਨਾਂ ਦਸ ਦਸ ਫੁੱਟ ਪੁੱਟ ਗਿਆ ਦਰਿਆ, ਕਿਤੇ ਪੰਜ ਪੰਜ ਸੱਤ ਸੱਤ ਫੁੱਟ ਰੇਤ ਚੜਾ ਗਿਆ। ਸਾਲ ਇੱਕ ਲੰਘ ਗਿਆ ਸਾਡੇ ਇਹਨਾਂ ਭਰਾਵਾਂ ਨੂੰ ਜ਼ਮੀਨਾਂ ਪੱਧਰ ਕਰਦਿਆਂ, ਤੇ ਹੁਣ ਜੇ ਜ਼ਮੀਨਾਂ ਪੱਧਰ ਕੀਤੀਆਂ ਸੀ ਐਰਕਾਂ ਝੋਨੇ ਦੀ ਫਸਲ ਮਾੜੀ ਮੋੜ ਚੰਗੀ ਹੋਈ, ਤੇ ਐਰਕਾਂ ਫੇਰ ਪਾਣੀ ਹੋ ਗਿਆ। ਇਹਦੇ 'ਚ ਕਸੂਰ ਨਹੀਂ ਕਿਸੇ ਦਾ, ਕਿਉਂਕਿ ਕੁਦਰਤ ਆ, ਕੁਦਰਤੀ ਜਦੋਂ ਬਾਰਿਸ਼ ਹੁੰਦੀ ਆ ਤੇ ਬੰਨਾਂ ਦੇ ਵਿੱਚ ਪਾਣੀ ਚੱਲਣਾ ਚੱਲਣਾ। ਪਰ ਜਦੋਂ ਦੁੱਖ ਇਸ ਗੱਲ ਦਾ ਆਉਂਦਾ, ਜਦੋਂ ਔੜ ਲੱਗਦੀ ਆ, ਜਦੋਂ ਝੋਨੇ ਲੱਗਣੇ ਹੁੰਦੇ ਆ, ਜਦੋਂ ਫਸਲ ਨੂੰ ਅਸੀਂ ਪਾਣੀ ਦੇਣਾ ਹੁੰਦਾ, ਉਦੋਂ ਦੂਜੀਆਂ ਸਟੇਟਾਂ ਵਾਲੇ ਆ ਜਾਂਦੇ ਆ ਵੀ ਸਾਨੂੰ ਪਾਣੀ ਦੇ ਦਿਓ, ਸਾਨੂੰ Punjab ਵਾਲੇ ਪਾਣੀ ਨਹੀਂ ਦਿੰਦੇ। ਜੋ ਉਹਨਾਂ ਦਾ ਤੈਅ ਹੋਇਆ ਉਹ ਤੇ ਪਾਣੀ ਮਿਲਦਾ ਮਿਲਦਾ, ਪਰ ਜਦੋਂ ਧੱਕੇ ਨਾਲ ਲੈ ਕੇ ਜਾਂਦੇ ਆ ਉਦੋਂ ਕਿਸਾਨਾਂ ਦਾ, ਪੰਜਾਬੀਆਂ ਦਾ, ਸਾਰਿਆਂ ਦਾ ਹੱਕ ਖੋਇਆ ਜਾਂਦਾ। ਅੱਜ ਚਾਹੀਦਾ ਹਰਿਆਣੇ ਵਾਲਿਆਂ ਨੂੰ ਭਾਵੇਂ ਆਪਦੇ ਫੰਡਾਂ ਚੋਂ, ਕਿਉਂਕਿ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਬੜੇ ਸਿੰਸੀਅਰ ਨੇ, ਉਦੋਂ ਬਿਆਨ ਦਿੰਦੇ ਸੀ ਵੀ ਜੇ Punjab ਕੋ ਪਾਣੀ ਮੁੱਕ ਗਿਆ ਅਸੀਂ ਭਾਵੇਂ ਬੋਰ ਕਰੀਏ, ਬੋਰ ਕਰਕੇ ਪਾਣੀ ਦੇਵਾਂਗੇ Punjab ਨੂੰ। ਅੱਜ ਹੜ੍ਹ ਆ ਗਏ ਆ, ਮੈਂ ਤੇ ਕਹਿੰਦਾ ਨਾਇਬ ਸਿੰਘ ਸੈਣੀ ਜੀ ਤੁਸੀਂ ਬੋਰ ਕਰਕੇ ਪਾਣੀ ਨਾ ਦਿਓ ਜੇ। ਅੱਜ ਇੱਕ ਲੱਖ ਰੁਪਈਆ ਪ੍ਰਤੀ ਏਕੜ ਨੁਕਸਾਨ ਜਿਹੜਾ ਝੋਨੇ ਦਾ ਹੋ ਗਿਆ, ਅੱਜ ਉਹ ਮੁਆਵਜ਼ਾ ਸਾਨੂੰ ਭਾਵੇਂ ਆਪ ਦੇ ਦਿਓ ਹਰਿਆਣੇ ਵਾਲੇ, ਭਾਵੇਂ ਸਾਨੂੰ ਸੈਂਟਰ ਤੋਂ ਦਵਾ ਦਿਓ। ਆ ਜਿਹੜਾ ਹੁਣ ਲਗਭਗ ਜਿਹੜਾ ਕੱਲੇ ਪੱਟੀ ਹਲਕੇ ਦਾ, ਪੂਰੇ ਇੱਕ ਸੌ ਸਤਾਰਾਂ ਹਲਕਿਆਂ ਚੋਂ ਹੋਰ ਹਲਕਿਆਂ 'ਚ ਵੀ ਬੜਾ ਨੁਕਸਾਨ ਹੋਇਆ, ਕੱਲਾ ਪੱਟੀ ਹਲਕੇ ਦਾ ਦਸ ਤੋਂ ਬਾਰਾਂ ਹਜ਼ਾਰ ਏਕੜ ਰਕਬਾ ਜਿਹੜਾ ਝੋਨੇ ਦਾ, ਉਹ ਬਿਲਕੁਲ ਕਹਿ ਲਓ ਵੀ ਅੱਜ ਚੌਥਾ ਦਿਨ ਆ ਪਾਣੀ ਚੱਲਦੇ ਨੂੰ। ਚੌਂ ਦਿਨਾਂ 'ਚ ਵੈਸੇ ਹੀ ਝੋਨਾ ਗਲ ਜਾਂਦਾ। ਤੇ ਅੱਜ ਜਿੱਥੇ ਖੜੇ ਆ ਸਭ ਤੋਂ ਉੱਚੀ ਟਿੱਬੀ ਆ ਇਹ ਜਿਹੜਾ ਬੰਨਾਂ ਦੇ ਵਿੱਚ ਥਾਂ ਚੱਲਦਾ ਵਾ। ਗਾਂਹ ਵੀ ਜਾਵਾਂਗੇ, ਗਾਂਹ ਜਾ ਕੇ ਵੀ ਤੁਹਾਨੂੰ ਵਿਖਾਵਾਂਗੇ ਵੀ ਕਿੰਨਾ ਪਾਣੀ ਚੱਲਣ ਦਿਆ, ਕਿਵੇਂ ਪਾਣੀ ਪਾਣੀ ਵੀ ਜਿਹੜਾ ਥਲ ਹੀ ਥਲ ਨਹੀਂ ਦਿਸਦਾ, ਹੁਣ ਜਲ ਹੀ ਜਲ ਦਿਸਦਾ। ਤੇ ਜਦੋਂ ਅੱਜ ਸਾਨੂੰ ਹੁਣ ਵਿਪਤਾ ਪਈ ਆ, ਸਾਡੀ ਮਦਦ ਹੁਣ ਤੁਸੀਂ ਵਿਪਤਾ ਦੇ ਵੇਲੇ ਕਰੋ। ਸਾਨੂੰ ਤੁਹਾਡੇ ਤੋਂ ਬੋਰਾਂ ਦੇ ਪਾਣੀ ਦੀ ਲੋੜ ਨਹੀਂ, ਸਾਨੂੰ ਅੱਜ ਸਾਡੇ ਕਿਸਾਨਾਂ ਦੀ ਬਾਂਹ ਫੜੋ। ਜੇ ਤੁਸੀਂ ਸਾਡੇ ਤੋਂ ਨਹਿਰੀ ਪਾਣੀ ਲੈ ਕੇ ਜਾਂਦੇ ਜੇ, ਸਾਡੇ Punjab ਦੇ ਜਿਹੜੇ ਸੋਮੇ ਲੈ ਕੇ ਜਾਂਦੇ ਜੇ, ਅੱਜ ਲੋੜ ਆ, ਅੱਜ ਸਾਡੀ ਬਾਂਹ ਫੜੋ। ਅੱਜ ਸਾਡੇ ਕਿਸਾਨ ਨੂੰ ਲੋੜ ਆ, ਸਾਨੂੰ ਬੋਰਾਂ ਦੇ ਪਾਣੀ ਦੀ ਲੋੜ ਨਹੀਂ। ਸਾਨੂੰ ਅੱਜ ਜਿਹੜੀ ਆ ਸਾਡੇ ਮਾਰ ਪਈ ਜਿਹੜਾ ਤੁਸੀਂ ਨਹਿਰੀ ਪਾਣੀ ਲੈ ਕੇ ਜਾਂਦੇ ਜੇ। ਅੱਜ ਬਰਸਾਤ ਹੋਈ ਆ ਪਿੱਛੇ ਹਿਮਾਚਲ 'ਚ, ਪਹਾੜਾਂ 'ਚ ਬਰਸਾਤ ਹੋਈ ਤੇ ਆ ਕੇ ਨੁਕਸਾਨ ਸਾਡੇ Punjab ਦਾ ਹੋਇਆ, ਕਿਉਂਕਿ ਹਿਮਾਚਲ ਪਹਾੜੀ ਏਰੀਏ ਤੇ ਆ, ਜਦੋਂ ਬਰਸਾਤ ਉੱਤੇ ਜ਼ਿਆਦੀ ਹੁੰਦੀ ਆ ਉਹ ਸਾਰੇ ਦਾ ਸਾਰਾ ਪਾਣੀ Punjab ਨੂੰ ਮਾਰ ਕਰਦਾ। ਤੇ ਸਾਡਾ ਜਿਹੜਾ ਇਹ ਏਰੀਆ, ਇੱਥੇ ਹਰੀਕੇ ਆ ਕੇ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹੁੰਦਾ। ਮੀਂਹ ਕਿਤੇ ਵੀ ਪਵੇ, ਸਤਲੁਜ 'ਚ ਪਾਣੀ ਆਇਆ ਤਾਂ ਵੀ ਇੱਥੇ ਹੜ੍ਹ ਆਉਣੇ ਆ, ਬਿਆਸ 'ਚ ਪਾਣੀ ਆਇਆ ਤਾਂ ਵੀ ਇੱਥੇ ਹੜ੍ਹ ਆਉਣੇ ਆ। ਅੱਜ ਇੱਥੇ ਹੜ੍ਹ ਆਏ ਆ ਤੇ ਅੱਜ ਸਾਡੇ ਕਿਸਾਨ ਦੀ ਜਿਹੜੀ ਸਥਿਤੀ ਜਿਹੜੀ ਆ ਉਹਨੂੰ ਮਦਦ ਦੀ ਲੋੜ ਆ, ਸਥਿਤੀ ਮਾੜੀ ਆ। ਤੇ ਅੱਜ ਤੁਸੀਂ ਮਦਦ ਕਰੋ, ਫੇਰ ਅਸੀਂ ਵੇਖਾਂਗੇ ਵੀ ਤੁਸੀਂ ਸਾਡੀ ਮਦਦ ਕੀਤੀ ਆ ਤੇ ਅਸੀਂ ਤੁਹਾਨੂੰ ਫੇਰ ਗਾਂਹ ਜਿਹੜੀ ਪਾਣੀ ਦੀ ਲੋੜ ਆ ਉਹ ਤੁਹਾਡੀ ਲੋੜ ਤੇ ਸਦਾ ਹੀ ਬਾਰਾਂ ਮਹੀਨੇ ਚੱਲਦੀ ਰਹਿਣੀ ਆ। ਸਾਡੇ ਕਿਸਾਨਾਂ ਨੂੰ ਤੇ ਅੱਜ ਲੋੜ ਆ ਮਦਦ ਦੀ ਸੈਂਟਰ ਸਰਕਾਰ ਦੀ।
ਤੇ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਬੱਚਿਆਂ ਦੇ ਲਈ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜਿਵੇਂ ਦੱਸ ਦਿੰਦੇ ਹਾਂ ਕਿ ਦਰਅਸਲ ਅਗਸਤ ਦੇ ਮਹੀਨੇ ਵਿੱਚ ਜ਼ਿਆਦਾ ਛੁੱਟੀਆਂ ਜਿਹੜੀ ਕਿ ਦਿੱਤੀਆਂ ਗਈਆਂ ਨੇ, ਜਿਸ ਦੇ ਮੱਦੇਨਜ਼ਰ ਸਤਾਈ ਅਗਸਤ ਨੂੰ ਵੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। Punjab ਸਰਕਾਰ ਨੇ ਬੁੱਧਵਾਰ ਯਾਨੀ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਸੁਤੰਤਰਤਾ ਦਿਵਸ ਦੇ ਮੌਕੇ ਤੇ ਰਾਖਵੀਂ ਛੁੱਟੀ ਦਾ ਐਲਾਨ ਕੀਤਾ ਹੈ ਤੇ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਦੱਸਿਆ ਗਿਆ ਕਿ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਛੁੱਟੀਆਂ ਦੇ ਕੈਲੰਡਰ ਵਿੱਚ ਸਰਕਾਰ ਨੇ ਕੁੱਲ ਅਠਾਈ ਰਾਖਵੀਆਂ ਛੁੱਟੀਆਂ ਰੱਖੀਆਂ ਹਨ ਤੇ ਜਿਨ੍ਹਾਂ ਵਿੱਚੋਂ ਸਰਕਾਰੀ ਕਰਮਚਾਰੀ ਆਪਣੀ ਪਸੰਦ ਦੀਆਂ ਦੋ ਛੁੱਟੀਆਂ ਲੈ ਸਕਦੇ ਹਨ। ਸਰਕਾਰ ਵੱਲੋਂ ਜਾਰੀ ਇੱਕ ਨੋਟੀਫਿਕੇਸ਼ਨ ਵਿੱਚ ਦੋ ਹਜ਼ਾਰ ਪੱਚੀ ਲਈ ਐਲਾਨੀਆਂ ਗਈਆਂ ਰਾਖਵੀਂ ਛੁੱਟੀਆਂ ਵਿੱਚ ਸਤਾਈ ਅਗਸਤ ਦੀ ਛੁੱਟੀ ਸ਼ਾਮਲ ਕੀਤੀ ਗਈ ਹੈ। ਇੱਥੇ ਦੱਸ ਦਈਏ ਕਿ ਸਾਲ ਦੋ ਹਜ਼ਾਰ ਪੱਚੀ ਛੱਬੀ ਦੀਆਂ ਛੁੱਟੀਆਂ ਦੇ ਕੈਲੰਡਰ ਵਿੱਚ Punjab ਸਰਕਾਰ ਵੱਲੋਂ ਅਠਾਈ ਰਾਖਵੀਆਂ ਛੁੱਟੀਆਂ ਦਿੱਤੀਆਂ ਗਈਆਂ ਹਨ। Punjab ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਦੇ ਮੁਤਾਬਕ ਸਰਕਾਰੀ ਮੁਲਾਜ਼ਮ ਇਹਨਾਂ ਅਠਾਈ ਰਾਖਵੀਆਂ ਛੁੱਟੀਆਂ ਵਿੱਚੋਂ ਕੋਈ ਦੋ ਰਾਖਵੀਆਂ ਛੁੱਟੀਆਂ ਲੈ ਸਕਦੇ ਹਨ ਤੇ ਇਹਨਾਂ ਛੁੱਟੀਆਂ ਦੀ ਸੂਚੀ ਵਿੱਚ ਹੀ ਸਤਾਈ ਅਗਸਤ ਦੀ ਛੁੱਟੀ ਵੀ ਸ਼ਾਮਲ ਹੈ। ਹਾਲਾਂਕਿ ਇੱਥੇ ਸਾਫ਼ ਕਰ ਦਈਏ ਕਿ ਇਸ ਦਿਨ ਸੂਬੇ ਵਿੱਚ ਗਜ਼ਟਿਡ ਛੁੱਟੀ ਨਹੀਂ, ਸਗੋਂ ਰਾਖਵੀਂ ਛੁੱਟੀ ਹੈ ਤੇ ਇਸ ਕਾਰਨ ਸਕੂਲ, ਕਾਲਜ ਅਤੇ ਵਪਾਰਕ ਇਕਾਈਆਂ ਆਮ ਵਾਂਗ ਖੁੱਲਣਗੇ। ਇਹਨਾਂ ਅਦਾਰਿਆਂ ਦੇ ਵਿੱਚ ਛੁੱਟੀ ਨਹੀਂ ਹੋਵੇਗੀ। ਤੇ ਉਧਰ ਹੀ ਅਟਾਰੀ ਵਾਹਗਾ ਬਾਰਡਰ ਤੇ ਰਿਟਰੀਟ ਸੈਰੇਮਨੀ ਦਾ ਸਮਾਂ ਬਦਲ ਦਿੱਤਾ ਗਿਆ ਤੇ ਇੱਕ ਵੱਡੀ ਅਪਡੇਟ ਜਾਰੀ ਕੀਤੀ ਗਈ ਹੈ। ਅਟਾਰੀ ਵਾਹਗਾ ਸਰਹੱਦ ਤੇ ਹੋਣ ਵਾਲੀ ਰਿਟਰੀਟ ਸੈਰੇਮਨੀ ਦਾ ਸਮਾਂ ਬਦਲ ਦਿੱਤਾ ਗਿਆ ਹੈ ਤੇ ਸੀਮਾ ਸੁਰੱਖਿਆ ਬਲ ਯਾਨੀ ਬੀ ਐਸ ਐਫ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਹੁਣ ਸਮਾਰੋਹ ਸ਼ਾਮ ਛੇ ਵਜੇ ਸ਼ੁਰੂ ਹੋਵੇਗਾ ਅਤੇ ਸ਼ਾਮ ਸਾਢੇ ਛੇ ਵਜੇ ਤੱਕ ਜਾਰੀ ਰਹੇਗਾ। ਪਹਿਲਾਂ ਇਹ ਪ੍ਰੋਗਰਾਮ ਸ਼ਾਮ ਸਾਢੇ ਛੇ ਵਜੇ ਸ਼ੁਰੂ ਹੁੰਦਾ ਸੀ ਅਤੇ ਸ਼ਾਮ ਸੱਤ ਵਜੇ ਤੱਕ ਜਾਰੀ ਰਹਿੰਦਾ ਸੀ। ਇੰਨੀ ਦਿਨੀ Punjab ਦੇ ਵਿੱਚ ਬਦਲਦੇ ਮੌਸਮ ਅਤੇ ਸ਼ਾਮ ਨੂੰ ਵੱਧ ਰਹੇ ਹਨੇਰੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬੀ ਐਸ ਐਫ ਅਧਿਕਾਰੀਆਂ ਨੇ ਸਮਾਂ ਬਦਲਣ ਦਾ ਫੈਸਲਾ ਕੀਤਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਸਮੇਂ ਵਿੱਚ ਇਹ ਤਬਦੀਲੀ ਸੈਲਾਨੀਆਂ ਦੀ ਸਹੂਲਤ ਅਤੇ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤੀ ਗਈ ਹੈ। ਹਰ ਰੋਜ਼ ਭਾਰਤ ਅਤੇ ਵਿਦੇਸ਼ਾਂ ਤੋਂ ਸੈਂਕੜੇ ਸੈਲਾਨੀ ਰਿਟਰੀਟ ਸੈਰੇਮਨੀ ਨੂੰ ਦੇਖਣ ਦੇ ਲਈ ਅਟਾਰੀ ਸਰਹੱਦ ਤੇ ਪਹੁੰਚਦੇ ਹਨ ਤੇ ਨਵੇਂ ਸਮੇਂ ਦੇ ਅਨੁਸਾਰ ਹੁਣ ਸੈਲਾਨੀਆਂ ਨੂੰ ਸਮਾਰੋਹ ਤੋਂ ਬਾਅਦ ਵਾਪਸ ਆਉਣ ਦੇ ਵਿੱਚ ਵਧੇਰੇ ਸਹੂਲਤ ਹੋਵੇਗੀ, ਖਾਸ ਕਰਕੇ ਉਹਨਾਂ ਨੂੰ ਜੋ ਦੂਰ ਦੁਰਾਡੇ ਥਾਵਾਂ ਤੋਂ ਆਉਂਦੇ ਹਨ। ਤੇ ਦੱਸ ਦਿੰਦੇ ਹਾਂ ਕਿ ਪੌਂਗ ਡੈਮ ਦੇ ਵਿੱਚ ਪਾਣੀ ਵੱਧ ਗਿਆ ਸੀ, ਜਿਸ ਕਾਰਨ ਜਿਹੜਾ ਕਿ ਪਾਣੀ ਛੱਡ ਦਿੱਤਾ ਗਿਆ ਤੇ ਹੁਣ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਦਰਾਂ ਦੇ ਵਿੱਚ ਵੱਧ ਚੁੱਕਿਆ ਹੈ। ਸਾਵਣ ਮਹੀਨੇ ਦੇ ਅੰਤ ਤੋਂ ਬਾਅਦ ਵੀ ਹਿਮਾਚਲ ਪ੍ਰਦੇਸ਼ ਅਤੇ Punjab ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਇਸ ਕਾਰਨ ਹੇਠਲੇ ਇਲਾਕਿਆਂ ਵਿੱਚ ਡੈਮਾਂ 'ਚ ਪਾਣੀ ਦਾ ਪੱਧਰ ਵਧਣ ਲੱਗ ਪਿਆ ਤੇ ਇਸ ਦੇ ਨਾਲ ਹੀ ਪੌਂਗ ਡੈਮ ਦੀ ਮਹਾਰਾਜਾ ਪ੍ਰਤਾਪ ਸਾਗਰ ਝੀਲ ਵਿੱਚ ਪਾਣੀ ਦਾ ਪੱਧਰ ਫਿਰ ਵੱਧ ਗਿਆ ਤੇ ਪੌਂਗ ਡੈਮ ਤੋਂ ਸਤਵੰਜਾ ਹਜ਼ਾਰ ਪਾਣੀ ਛੱਡਿਆ ਗਿਆ ਤੇ ਦੂਜੇ ਪਾਸੇ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਅਤੇ ਬਿਆਸ ਦਰਿਆ ਦੇ ਪਾਣੀ ਦੇ ਪੱਧਰ ਵਿੱਚ ਵਾਧੇ ਨਾਲ ਕਪੂਰਥਲਾ ਅਤੇ ਹੁਸ਼ਿਆਰਪੁਰ ਦੇ ਪਿੰਡਾਂ ਵਿੱਚ ਹੜ੍ਹ ਦਾ ਖਤਰਾ ਬਣਿਆ ਹੋਇਆ ਹੈ। ਦੱਸ ਦਿੰਦੇ ਹਾਂ ਕਿ ਹੁਸ਼ਿਆਰਪੁਰ ਦੇ ਮੁਕੇਰੀਆ ਵਿੱਚ ਬਿਆਸ ਦਰਿਆ ਤੇ ਤੇਜ਼ ਵਹਾਅ ਕਾਰਨ ਧਨੋਆ ਪੁਲ ਵਿੱਚ ਤਰੇੜ ਵੀ ਆ ਗਈ ਹੈ। ਦੂਜੇ ਪਾਸੇ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੇ ਕਈ ਪਿੰਡਾਂ ਵਿੱਚ ਬਿਆਸ ਦਰਿਆ ਦਾ ਪਾਣੀ ਕਈ ਪਿੰਡਾਂ 'ਚ ਦਾਖਲ ਹੋ ਚੁੱਕਿਆ ਹੈ, ਜਿਸ ਕਾਰਨ ਲੋਕਾਂ ਦੇ ਘਰਾਂ ਅਤੇ ਕਿਸਾਨਾਂ ਦੀਆਂ ਫਸਲਾਂ ਨੂੰ ਨੁਕਸਾਨ ਪਹੁੰਚਿਆ ਹੈ। ਸੁਰੱਖਿਆ ਦੇ ਮੱਦੇਨਜ਼ਰ ਪ੍ਰਸ਼ਾਸਨ ਨੇ ਧਨੋਆ ਪੁਲ ਤੇ ਪੁਲਿਸ ਤਾਇਨਾਤ ਕਰ ਦਿੱਤੀ ਹੈ ਅਤੇ ਪੁਲ ਤੇ ਵੱਡੇ ਵਾਹਨਾਂ ਦੀ ਆਵਾਜਾਈ ਤੇ ਪਾਬੰਦੀ ਲਗਾ ਦਿੱਤੀ ਹੈ ਤੇ ਇਹ ਕਦਮ ਕਿਸੇ ਵੀ ਤਰ੍ਹਾਂ ਦੇ ਹਾਦਸੇ ਤੋਂ ਬਚਣ ਦੇ ਲਈ ਚੁੱਕਿਆ ਗਿਆ। ਰਾਤ ਤੱਕ ਪੌਂਗ ਡੈਮ ਵਿੱਚ ਦੋ ਲੱਖ ਕਿਊਸਿਕ ਪਾਣੀ ਆਉਣ ਦੀ ਸੰਭਾਵਨਾ ਹੈ। ਧਨੋਆ ਪੁਲ ਮੁਕੇਰੀਆਂ ਨੂੰ ਗੁਰਦਾਸਪੁਰ ਨਾਲ ਜੋੜਦਾ ਹੈ ਤੇ ਇਹ ਪੁਲ ਦੋ ਹਜ਼ਾਰ ਸੋਲਾਂ ਵਿੱਚ akali dal ਬਾਦਲ ਸਰਕਾਰ ਦੇ ਕਾਰਜਕਾਲ ਦੌਰਾਨ ਬਣਾਇਆ ਗਿਆ ਸੀ। ਪਿਛਲੇ ਕੁਝ ਦਿਨਾਂ ਤੋਂ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਤੇ ਇਸ ਦੇ ਨਾਲ ਪੁਲ ਦੀ ਹਾਲਤ ਪ੍ਰਭਾਵਿਤ ਹੋਈ ਹੈ। ਪੰਜਾਬੀ ਇੰਡਸਟਰੀ ਦੇ ਦੋ ਮਸ਼ਹੂਰ ਗਾਇਕ ਆਰਨੇਤ ਅਤੇ ਗੁਰਲੇਜ਼ ਅਖਤਰ, ਦੱਸਣਾ ਕਿ ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਜਿਹੜਾ ਕਿ ਵਾਧਾ ਹੋ ਰਿਹਾ, ਕਿਉਂਕਿ ਇਹਨਾਂ ਨੂੰ ਜਿਹੜਾ ਕਿ ਜਲੰਧਰ ਕਮਿਸ਼ਨ ਦੇ ਅਫਸਰ ਦੇ ਵਿੱਚ ਬੁਲਾਇਆ ਗਿਆ ਸੀ। ਇਹਨਾਂ ਦੇ ਇੱਕ ਗਾਣੇ ਕਰਕੇ ਕਾਫੀ ਜ਼ਿਆਦਾ ਜਿਹੜੇ ਕਿ ਇਹ ਸੁਰਖੀਆਂ ਦੇ ਵਿੱਚ ਸਨ। ਤਿੰਨ ਸੌ ਪੰਦਰਾਂ ਗਾਣੇ ਦਾ ਨਾਮ ਹੈ, ਜਿਸ ਦੇ ਵਿੱਚ ਕੁਝ ਅਜਿਹੀਆਂ ਜਿਹੜੇ ਕਿ ਬੋਲ ਬੋਲੇ ਗਏ ਨੇ ਜੋ ਕਿ ਨਹੀਂ ਸਹੀ ਨੇ ਤੇ ਦੱਸ ਦਿੰਦੇ ਹਾਂ ਕਿ ਉਸ ਦੇ ਮੱਦੇਨਜ਼ਰ ਇਹਨਾਂ ਨੂੰ ਜਿਹੜਾ ਕਿ ਪੁਲਿਸ ਨੇ ਜਿਹੜਾ ਕਿ ਸੱਦਿਆ ਸੀ, ਪਰ ਇਹ ਉੱਥੇ ਨਹੀਂ ਪਹੁੰਚੇ। ਪੰਜਾਬੀ ਗਾਇਕ ਆਰਨੇਤ ਅਤੇ ਮਸ਼ਹੂਰ ਗਾਇਕ ਗੁਰਲੇਜ਼ ਅਖਤਰ ਅਤੇ ਵਿਵਾਦਪੂਰਨ ਅਦਾਕਾਰ ਮਾਡਲ ਭਾਨਾ ਸਿੱਧੂ ਨੂੰ ਯਾਨੀ ਸ਼ੁੱਕਰਵਾਰ ਨੂੰ ਜਲੰਧਰ ਕਮਿਸ਼ਨਰੇਟ ਪੁਲਿਸ ਸਾਹਮਣੇ ਪੇਸ਼ ਹੋਣ ਲਈ ਬੁਲਾਇਆ ਗਿਆ ਸੀ। ਦੱਸਦੇ ਦੁਪਹਿਰ ਬਾਰਾਂ ਵਜੇ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਸੀ, ਪਰ ਕੋਈ ਵੀ ਨਾਗਰਿਕ ਮਾਡਲ ਪੁਲਿਸ ਸਾਹਮਣੇ ਪੇਸ਼ ਨਹੀਂ ਹੋਇਆ। ਇਹ ਪੇਸ਼ੀ ਵਿਵਾਦਪੂਰਨ ਗੀਤ ਤਿੰਨ ਸੌ ਪੰਦਰਾਂ ਦੇ ਮਾਮਲੇ ਵਿੱਚ ਹੋਈ ਸੀ। ਜਾਣਕਾਰੀ ਦੇ ਅਨੁਸਾਰ ਤਿੰਨਾਂ ਨੂੰ ਪੁਲਿਸ ਨੇ ਦੁਪਹਿਰ ਬਾਰਾਂ ਵਜੇ ਬੀਤੇ ਕੱਲ ਪੇਸ਼ੀ ਲਈ ਬੁਲਾਇਆ ਸੀ, ਪਰ ਦੁਪਹਿਰ ਸਵਾ ਇੱਕ ਵਜੇ ਤੱਕ ਕੋਈ ਵੀ ਪੇਸ਼ ਹੋਣ ਦੇ ਲਈ ਨਹੀਂ ਪਹੁੰਚਿਆ ਤੇ ਇਸ ਮਾਮਲੇ ਵਿੱਚ ਭਾਰਤੀ ਜਨਤਾ ਪਾਰਟੀ Punjab ਟ੍ਰੇਡ ਸੈੱਲ ਦੇ ਡਿਪਟੀ ਕਨਵੀਨਰ ਅਰਵਿੰਦ ਸਿੰਘ ਅਤੇ ਜਲੰਧਰ ਦੇ ਆਰਟੀਆਈ ਕਾਰਕੁਨ ਸਿਮਰਨਜੀਤ ਸਿੰਘ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ। ਤਿੰਨਾਂ ਯਾਨੀ ਕਿ ਗੁਰਲੇਜ਼ ਅਖਤਰ, ਆਰਨੇਟ ਅਤੇ ਭਾਨਾ ਸਿੱਧੂ ਨੂੰ ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਬੁਲਾਇਆ ਗਿਆ ਸੀ, ਜਿੱਥੇ ਉਹਨਾਂ ਤੋਂ ਗੀਤ ਦੇ ਬੋਲ ਅਤੇ ਵੀਡੀਓ ਬਾਰੇ ਪੁੱਛਗਿੱਛ ਕੀਤੀ ਜਾਣੀ ਸੀ, ਪਰ ਤਿੰਨੋਂ ਨਹੀਂ ਆਏ ਤੇ ਹੁਣ ਪੁਲਿਸ ਜਲਦੀ ਹੀ ਤਿੰਨਾਂ ਨੂੰ ਦੁਬਾਰਾ ਨੋਟਿਸ ਜਾਰੀ ਕਰੇਗੀ। ਤੇ ਇਹ ਗੀਤ ਲਗਭਗ ਤਿੰਨ ਮਿੰਟ ਸੱਤ ਸੈਕਿੰਡ ਲੰਬਾ ਹੈ, ਜਿਸ ਦੇ ਵਿੱਚ ਭਾਨਾ ਸਿੱਧੂ ਨੂੰ ਹਥਿਆਰਾਂ ਨਾਲ ਅਦਾਕਾਰੀ ਕਰਦੇ ਦਿਖਾਇਆ ਗਿਆ। ਇਸ ਗੀਤ ਨੂੰ YouTube ਤੇ ਹੁਣ ਤੱਕ ਚਾਰ ਮਿਲੀਅਨ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਹੈ। ਹਾਲ ਹੀ ਵਿੱਚ ਭਾਜਪਾ ਨੇਤਾਵਾਂ ਅਰਵਿੰਦ ਸਿੰਘ ਅਤੇ ਸਿਮਰਨਜੀਤ ਸਿੰਘ ਨੇ Punjab ਦੇ ਡੀਜੀਪੀ ਗੌਰਵ ਯਾਦਵ ਨੂੰ ਇੱਕ ਰਸਮੀ ਸ਼ਿਕਾਇਤ ਪੱਤਰ ਭੇਜਿਆ ਅਤੇ ਇਸ ਦੇ ਵਿੱਚ ਦੋ ਮੁੱਖ ਨੁਕਤੇ ਉਠਾਏ ਗਏ ਸਨ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਜਿਹੇ ਗੀਤਾਂ ਵਿੱਚ ਵਿਰੁੱਧ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ Punjab ਵਿੱਚ ਹਿੰਸਾ, ਗੈਰ ਕਾਨੂੰਨੀ ਹਥਿਆਰਾਂ ਦੇ ਸੱਭਿਆਚਾਰ ਅਤੇ ਅਪਰਾਧ ਨੂੰ ਉਤਸ਼ਾਹਿਤ ਕਰਦੇ ਨੇ। ਤਿੰਨ ਸੌ ਪੰਦਰਾਂ ਗੀਤ Punjab ਸਰਕਾਰ ਦੁਆਰਾ ਨਿਰਧਾਰਤ ਚੋਣ ਜ਼ਾਬਤੇ ਦੀ ਉਲੰਘਣਾ ਕਰਦਾ ਹੈ, ਨੌਜਵਾਨਾਂ ਨੂੰ ਗੁੰਮਰਾਹ ਕਰਦਾ ਹੈ ਅਤੇ ਸੂਬੇ ਦੀ ਕਾਨੂੰਨ ਵਿਵਸਥਾ ਦੇ ਲਈ ਖਤਰਾ ਬਣ ਸਕਦਾ ਹੈ। ਤਾਂ ਵਧਦੇ ਅਗਲੀ ਖਬਰ ਦੇ ਵੱਲ। ਡੋਨਾਲਡ ਟਰੰਪ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜਿਵੇਂ ਦੱਸ ਦਿੰਦੇ ਹਾਂ ਕਿ ਡੋਨਾਲਡ ਟਰੰਪ ਦੇ ਨਾਲ ਜੁੜੀ ਹੋਈ ਇਹ ਖਬਰ ਜੋ ਕਿ ਇਸ ਵੇਲੇ ਸਾਹਮਣੇ ਆਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਲਾਸਕਾ ਵਿੱਚ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਆਪਣੀ ਮੁਲਾਕਾਤ ਖਤਮ ਕਰਨ ਤੋਂ ਥੋੜੀ ਦੇਰ ਬਾਅਦ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨਾਲ ਫੋਨ ਤੇ ਗੱਲਬਾਤ ਕੀਤੀ ਅਤੇ ਉਸ ਤੋਂ ਬਾਅਦ ਅਮਰੀਕਾ ਆਉਣ ਦੇ ਲਈ ਉਹਨਾਂ ਨੂੰ ਕਿਹਾ ਗਿਆ ਤੇ ਮੰਨਿਆ ਜਾ ਰਿਹਾ ਹੈ ਕਿ ਇਸ ਦੌਰੇ ਦਾ ਏਜੰਡਾ ਯੂਕਰੇਨ ਯੁੱਧ, ਅਮਰੀਕੀ ਸਹਿਯੋਗ ਅਤੇ ਰੂਸ ਤੇ ਦਬਾਅ ਪਾਉਣ ਦੀ ਰਣਨੀਤੀ ਹੋਵੇਗਾ। ਜ਼ੈਲੈਂਸਕੀ ਨੇ ਐਕਸ ਤੇ ਪੋਸਟ ਕੀਤਾ ਕਿ ਉਹਨਾਂ ਦੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਡੇਢ ਘੰਟੇ ਦੀ ਗੱਲਬਾਤ ਹੋਈ। ਜ਼ੈਲੈਂਸਕੀ ਅਠਾਰਾਂ ਅਗਸਤ ਨੂੰ ਵਾਸ਼ਿੰਗਟਨ ਡੀਸੀ ਜਾਣਗੇ ਅਤੇ ਟਰੰਪ ਨੂੰ ਮਿਲਣਗੇ ਤੇ ਉਹਨਾਂ ਨੇ ਕਿਹਾ, ਯੂਕਰੇਨ ਪੂਰੀ ਤਾਕਤ ਨਾਲ ਸ਼ਾਂਤੀ ਸਥਾਪਿਤ ਕਰਨ ਦੇ ਲਈ ਤਿਆਰ ਹੈ। ਦੱਸ ਦਈਏ ਕਿ ਰੂਸੀ ਰਾਸ਼ਟਰਪਤੀ ਪੁਤਿਨ ਅਤੇ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਯੂਕਰੇਨ ਯੁੱਧ ਨੂੰ ਖਤਮ ਕਰਨ ਦੇ ਲਈ ਲਗਭਗ ਤਿੰਨ ਘੰਟੇ ਮੁਲਾਕਾਤ ਕੀਤੀ। ਉਸ ਤੋਂ ਬਾਅਦ ਦੋਵਾਂ ਨੇਤਾਵਾਂ ਨੇ ਸਿਰਫ ਬਾਰਾਂ ਮਿੰਟ ਲਈ ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਸੀ ਅਤੇ ਇਸ ਦੌਰਾਨ ਉਹਨਾਂ ਨੇ ਪੱਤਰਕਾਰਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ। ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। Punjab ਕਾਂਗਰਸ ਦੇ ਵੱਲੋਂ ਉਨੱਤੀ ਆਬਜ਼ਰਵਰ ਜਿਹੜੇ ਨਿਯੁਕਤ ਕੀਤੇ ਗਏ ਨੇ। Punjab ਕਾਂਗਰਸ ਨੇ ਸਾਲ ਦੋ ਹਜ਼ਾਰ ਸਤਾਈ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਸੰਗਠਨ ਨੂੰ ਮਜ਼ਬੂਤ ਕਰਨ ਦੇ ਵੱਲ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੀ ਹਾਂ, ਜਲਦੀ ਹੀ ਸਾਰੇ ਜ਼ਿਲ੍ਹਿਆਂ ਨੂੰ ਨਵੇਂ ਮੁਖੀ ਮਿਲਣਗੇ। ਜ਼ਿਲ੍ਹਾ ਮੁਖੀਆਂ ਦੀ ਚੋਣ ਲਈ ਪਾਰਟੀ ਹਾਈ ਕਮਾਂਡ ਨੇ ਸੰਗਠਨ ਨਿਰਮਾਣ ਮੁਹਿੰਮ ਤਹਿਤ ਉਨੱਤੀ ਆਬਜ਼ਰਵਰ ਨਿਯੁਕਤ ਕੀਤੇ ਹਨ। ਚੋਣ ਪ੍ਰਕਿਰਿਆ ਜਲਦੀ ਸ਼ੁਰੂ ਹੋਣ ਜਾ ਰਹੀ ਹੈ। ਜਾਣਕਾਰੀ ਦੇ ਅਨੁਸਾਰ Punjab ਕਾਂਗਰਸ ਦੇ ਉਨੱਤੀ ਸੰਗਠਨਾਤਮਕ ਜ਼ਿਲ੍ਹੇ ਹਨ ਤੇ ਉੱਨੀ ਨਵੰਬਰ ਦੋ ਹਜ਼ਾਰ ਬਾਈ ਨੂੰ ਕਾਂਗਰਸ ਨੇ ਜ਼ਿਲ੍ਹਾ ਪ੍ਰਧਾਨਾਂ ਦਾ ਐਲਾਨ ਕੀਤਾ ਸੀ। ਉਸ ਸਮੇਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ ਤੇ ਉਸ ਸਮੇਂ ਕਈ ਸੀਨੀਅਰ ਨੇਤਾ ਕਾਂਗਰਸ ਛੱਡ ਕੇ ਭਾਜਪਾ ਅਤੇ ਹੋਰ ਪਾਰਟੀਆਂ ਵਿੱਚ ਸ਼ਾਮਲ ਹੋ ਗਏ ਸਨ। ਅਜਿਹੀ ਸਥਿਤੀ ਵਿੱਚ ਉਸ ਸਮੇਂ ਵਿਧਾਇਕ ਨੂੰ ਜ਼ਿੰਮੇਵਾਰੀ ਦੇ ਕੇ ਮੋਰਚਾ ਸੰਭਾਲ ਗਿਆ ਸੰਭਾਲਿਆ ਗਿਆ ਸੀ ਤੇ ਇਸ ਦੇ ਨਾਲ ਹੀ ਕਾਂਗਰਸ ਦੇ ਵਿੱਚ ਪ੍ਰਧਾਨਾਂ ਦਾ ਕਾਰਜਕਾਲ ਤਿੰਨ ਸਾਲ ਹੈ। ਇਸ ਦੇ ਅਨੁਸਾਰ ਚੋਣਾਂ ਤਿੰਨ ਮਹੀਨਿਆਂ ਬਾਅਦ ਨਿਰਧਾਰਿਤ ਕੀਤੀਆਂ ਗਈਆਂ ਸਨ ਤੇ ਇਸ ਤੋਂ ਪਹਿਲਾਂ Punjab ਕਾਂਗਰਸ ਵੱਲੋਂ ਬੂਥ ਕਮੇਟੀਆਂ ਬਣਾਉਣ ਦਾ ਕੰਮ ਚੱਲ ਰਿਹਾ ਹੈ, ਪਰ ਹੁਣ ਹਰ ਵੀਹ ਬੂਥਾਂ ਲਈ ਇੱਕ ਮੰਡਲ ਕਮੇਟੀ ਬਣਾਈ ਜਾਵੇਗੀ, ਜਿਸ ਦੀ ਗਿਣਤੀ ਸੂਬੇ ਵਿੱਚ ਬਾਰਾਂ ਸੌ ਅੱਠ ਹੋਵੇਗੀ। ਉਨੱਤੀ ਜ਼ਿਲ੍ਹਾ ਪ੍ਰਧਾਨ ਕੁਝ ਜ਼ਿਲ੍ਹਿਆਂ ਵਿੱਚ ਸ਼ਹਿਰੀ ਅਤੇ ਪੇਂਡੂ ਅਤੇ ਦੋ ਸੌ ਅੱਸੀ ਬਲਾਕ ਪ੍ਰਧਾਨ ਪਹਿਲਾਂ ਹੀ ਨਿਯੁਕਤ ਕੀਤੇ ਜਾ ਚੁੱਕੇ ਹਨ। ਇਸੇ ਤਰ੍ਹਾਂ ਪੇਂਡੂ ਖੇਤਰਾਂ ਵਿੱਚ ਪਿੰਡ ਕਮੇਟੀਆਂ ਅਤੇ ਸ਼ਹਿਰੀ ਖੇਤਰਾਂ ਵਿੱਚ ਵਾਰਡ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ। ਦੂਜੇ ਪਾਸੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਲਈ ਬਲਾਕ ਕੋਆਰਡੀਨੇਟਰ ਵੀ ਬਣਾਏ ਗਏ ਹਨ। ਇਸੇ ਤਰ੍ਹਾਂ ਹਰ ਦੋ ਹਲਕਿਆਂ ਦੇ ਲਈ ਇੱਕ ਅਤੇ ਕੁੱਲ ਅਠਵੰਜਾ ਸੰਗਠਨ ਆਬਜ਼ਰਵਰ ਨਿਯੁਕਤ ਕੀਤੇ ਗਏ ਨੇ। ਇਹ ਆਬਜ਼ਰਵਰ ਅਤੇ ਕੋਆਰਡੀਨੇਟਰ ਸਾਰੀਆਂ ਕਮੇਟੀਆਂ ਦੇ ਅਧਿਕਾਰੀਆਂ ਦੀਆਂ ਗਤੀਵਿਧੀਆਂ ਅਤੇ ਸਰਗਰਮੀ ਦੀ ਨਿਗਰਾਨੀ ਕਰਨਗੇ ਅਤੇ ਇੱਕ ਮਹੀਨੇ ਦੇ ਅੰਦਰ ਆਪਣੀ ਰਿਪੋਰਟ Punjab ਕਾਂਗਰਸ ਕਮੇਟੀ ਨੂੰ ਸੌਂਪਣਗੇ।
Punjab ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ raja warring ਖੁਦ ਬਲਾਕ ਕਮੇਟੀ ਅਤੇ ਮੰਡਲ ਕਮੇਟੀਆਂ ਦੀਆਂ ਮੀਟਿੰਗਾਂ ਕਰ ਰਹੇ ਹਨ ਤੇ ਉਹਨਾਂ ਨੇ ਇਸ ਦੀ ਸ਼ੁਰੂਆਤ ਖਰੜ ਵਿਧਾਨ ਸਭਾ ਹਲਕੇ ਤੋਂ ਕੀਤੀ ਹੈ, ਜਿਸ ਦਾ ਕੋਆਰਡੀਨੇਟਰ ਸੀਨੀਅਰ ਕਾਂਗਰਸੀ ਆਗੂ ਰਾਜਵੰਤ ਰਾਜ ਸ਼ਰਮਾ ਹਨ। ਏਸ਼ੀਆ ਕੱਪ ਦੇ ਲਈ ਹਰਭਜਨ ਸਿੰਘ ਦੇ ਵੱਲੋਂ ਕੁਝ ਨਾਮ ਜਿਹੜੇ ਸਿਲੈਕਟ ਕੀਤੇ ਗਏ ਨੇ ਤੇ ਦੱਸ ਦਿੰਦੇ ਹਾਂ ਕਿ ਕੁਝ ਖਿਡਾਰੀ ਬਾਹਰ ਵੀ ਕਰ ਦਿੱਤੇ ਗਏ ਨੇ। ਸਾਬਕਾ ਭਾਰਤੀ ਦਿੱਗਜ ਹਰਭਜਨ ਸਿੰਘ ਨੇ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਲਈ ਭਾਰਤੀ ਟੀਮ ਦਾ ਐਲਾਨ ਕੀਤਾ ਹੈ। ਜੀ ਹਾਂ, ਭੱਜੀ ਨੇ ਟਾਈਮਜ਼ ਆਫ ਇੰਡੀਆ ਨਾਲ ਗੱਲਬਾਤ ਦੇ ਦੌਰਾਨ ਪੰਦਰਾਂ ਸੰਭਾਵੀ ਖਿਡਾਰੀਆਂ ਦੀ ਚੋਣ ਕੀਤੀ ਹੈ। ਹਰਭਜਨ ਸਿੰਘ ਨੇ ਹੈਰਾਨੀਜਨਕ ਤੌਰ ਤੇ ਆਪਣੀ ਟੀਮ ਵਿੱਚ ਸੰਜੂ ਸੈਮਸਨ ਨੂੰ ਜਗ੍ਹਾ ਨਹੀਂ ਦਿੱਤੀ। ਜੀ ਹਾਂ, ਜਿਸ ਦੇ ਨਾਲ ਪ੍ਰਸ਼ੰਸਕ ਹੈਰਾਨ ਹਨ। ਹਰਭਜਨ ਸਿੰਘ ਨੇ ਵਿਕਟਕੀਪਰ ਬੱਲੇਬਾਜ਼ ਦੀ ਭੂਮਿਕਾ ਬਾਰੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਸੁਝਾਅ ਦਿੱਤਾ ਕਿ ਕੇ ਐਲ ਰਾਹੁਲ ਇੱਕ ਚੰਗਾ ਵਿਕਲਪ ਹੋਵੇਗਾ। ਉਹਨਾਂ ਦਾ ਮੰਨਣਾ ਹੈ ਕਿ ਟੂਰਨਾਮੈਂਟ ਦੌਰਾਨ ਵਿਕਟ ਕੀਪਿੰਗ ਦੇ ਲਈ ਰਾਹੁਲ ਜਾਂ ਰਿਸ਼ਭ ਪੰਤ ਵਿੱਚੋਂ ਕਿਸੇ ਇੱਕ ਤੇ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਹਰਭਜਨ ਨੇ ਟਾਈਮਜ਼ ਆਫ ਇੰਡੀਆ ਨੂੰ ਦੱਸਿਆ ਕਿ ਮੇਰੇ ਵਿਚਾਰ ਵਿੱਚ ਯਸ਼ਸਵੀ ਜੈਸਵਾਲ, ਅਭਿਸ਼ੇਕ ਸ਼ਰਮਾ, ਸ਼ੁਭਮਨ ਗਿੱਲ, ਸੂਰਿਆ ਕੁਮਾਰ ਯਾਦਵ ਕਪਤਾਨ, ਹਾਰਦਿਕ ਪਾਂਡੇ, ਸ਼੍ਰੇਯਸ ਅਈਅਰ, ਵਾਸ਼ਿੰਗਟਨ ਸੁੰਦਰ, ਰਿਆਨ ਪਰਾਗ, ਕੁਲਦੀਪ ਯਾਦਵ, ਅਕਸ਼ਰ ਪਟੇਲ, ਮੁਹੰਮਦ ਸਿਰਾਜ, ਜਸਪ੍ਰੀਤ ਬੁਮਰਾਹ, ਅਰਸ਼ਦੀਪ ਸਿੰਘ ਟੀਮ ਦੇ ਵਿੱਚ ਆ ਸਕਦੇ ਹਨ। ਕੇ ਐਲ ਰਾਹੁਲ ਇੱਕ ਅਜਿਹਾ ਨਾਮ ਹੈ ਜਿਸ ਨੂੰ ਮੈਂ ਨਹੀਂ ਚੁਣਿਆ। ਉਹ ਇੱਕ ਬਹੁਤ ਵਧੀਆ ਵਿਕਲਪ ਵੀ ਹੋ ਸਕਦਾ ਹੈ ਕਿਉਂਕਿ ਮੈਂ ਕਿਸੇ ਹੋਰ ਵਿਕਟਕੀਪਰ ਨੂੰ ਨਹੀਂ ਚੁਣ ਰਿਹਾ। ਉਹਨਾਂ ਵਿੱਚੋਂ ਇੱਕ ਜਾਂ ਰਿਸ਼ਭ ਪੰਤ ਨੂੰ ਟੀਮ ਵਿੱਚ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਭੱਜੀ ਨੇ ਸ਼੍ਰੇਯਸ ਅਈਅਰ ਨੂੰ ਟੀਮ ਵਿੱਚ ਸ਼ਾਮਲ ਕਰਨ ਦੀ ਵਕਾਲਤ ਕੀਤੀ ਹੈ। ਸ਼ੁਭਮਨ ਗਿੱਲ ਹਰ ਫਾਰਮੈਟ ਵਿੱਚ ਫਿੱਟ ਹੈ। ਹਰਭਜਨ ਸਿੰਘ ਨੇ ਵੀ ਸ਼ੁਭਮਨ ਗਿੱਲ ਬਾਰੇ ਆਪਣੀ ਰਾਏ ਦਿੱਤੀ ਅਤੇ ਕਿਹਾ, ਤੁਹਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਟੀ ਟਵੰਟੀ ਫਾਰਮੈਟ ਸਿਰਫ ਗੇਂਦ ਨੂੰ ਹਿੱਟ ਕਰਨ ਬਾਰੇ ਨਹੀਂ ਹੈ ਅਤੇ ਜੇਕਰ ਸ਼ੁਭਮਨ ਗਿੱਲ ਹਿੱਟ ਕਰਨ ਦਾ ਫੈਸਲਾ ਕਰਦਾ ਹੈ ਤਾਂ ਉਹ ਕਿਸੇ ਤੋਂ ਘੱਟ ਨਹੀਂ ਹੈ। ਉਹ ਜਿਸ ਤਰ੍ਹਾਂ ਦਾ ਬੱਲੇਬਾਜ਼ ਹੈ, ਉਸ ਦੀ ਖੇਡ ਸ਼ਾਨਦਾਰ ਹੈ ਅਤੇ ਉਸ ਦੀਆਂ ਬੁਨਿਆਦੀ ਗੱਲਾਂ ਮਜ਼ਬੂਤ ਹਨ ਅਤੇ ਉਹ ਪੂਰੇ ਮੈਦਾਨ ਵਿੱਚ ਦੌੜਾਂ ਬਣਾ ਸਕਦਾ ਹੈ, ਭਾਵੇਂ ਫਾਰਮੈਟ ਕੋਈ ਵੀ ਹੋਵੇ। ਭੱਜੀ ਨੇ ਇਹ ਗੱਲ ਬਾਰੇ ਅੱਗੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਫਾਰਮੈਟ ਵਿੱਚ ਵਧੀਆ ਖੇਡ ਸਕਦਾ ਹੈ ਅਤੇ ਹਾਵੀ ਵੀ ਹੋ ਸਕਦਾ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਹਰਭਜਨ ਸਿੰਘ ਨੇ ਕਿਹਾ ਕਿ ਜੇ ਤੁਸੀਂ ਆਈ ਪੀ ਐਲ ਨੂੰ ਦੇਖੋ ਤਾਂ ਉਸਨੇ ਹਰ ਸੀਜ਼ਨ ਦੇ ਵਿੱਚ ਦੌੜਾਂ ਬਣਾਈਆਂ ਹਨ। ਉਹ ਆਪਣੇ ਸਿਰ ਤੇ ਔਰੇਂਜ ਕੈਪ ਪਹਿਨਦਾ ਹੈ ਤੇ ਤੁਹਾਨੂੰ ਇਹ ਇਸ ਤਰ੍ਹਾਂ ਨਹੀਂ ਮਿਲਦਾ। Asia Cup schedule: Group A Bharat, Pakistan, U A E ਅਤੇ Oman. Group B Sri Lanka, Bangladesh, Afghanistan ਅਤੇ ਹਾਂਗਕਾਂਗ। ਏਸ਼ੀਆ ਕੱਪ ਦੋ ਹਜ਼ਾਰ ਪੱਚੀ ਮੈਚਾਂ ਦਾ ਪੂਰਾ ਸ਼ਡਿਊਲ ਦੱਸਿਆ ਗਿਆ। ਦੱਸ ਦਿੰਦੇ ਹਾਂ ਕਿ ਨੌਂ ਸਤੰਬਰ ਅਫਗਾਨਿਸਤਾਨ ਬਨਾਮ ਹਾਂਗਕਾਂਗ, ਦਸ ਸਤੰਬਰ ਭਾਰਤ ਬਨਾਮ ਯੂ ਏ ਈ, ਗਿਆਰਾਂ ਸਤੰਬਰ ਬੰਗਲਾਦੇਸ਼ ਬਨਾਮ ਹਾਂਗਕਾਂਗ, ਬਾਰਾਂ ਸਤੰਬਰ ਪਾਕਿਸਤਾਨ ਬਨਾਮ ਓਮਾਨ, ਤੇਰਾਂ ਸਤੰਬਰ ਬੰਗਲਾਦੇਸ਼ ਬਨਾਮ ਸ਼੍ਰੀਲੰਕਾ, ਚੌਦਾਂ ਸਤੰਬਰ ਭਾਰਤ ਬਨਾਮ ਪਾਕਿਸਤਾਨ, ਪੰਦਰਾਂ ਸਤੰਬਰ ਸ਼੍ਰੀਲੰਕਾ ਬਨਾਮ ਹਾਂਗਕਾਂਗ, ਸੋ ਪੰਦਰਾਂ ਸਤੰਬਰ ਯੂਏਈ ਬਨਾਮ ਓਮਾਨ, ਸੋਲਾਂ ਸਤੰਬਰ ਬੰਗਲਾਦੇਸ਼ ਬਨਾਮ ਅਫਗਾਨਿਸਤਾਨ, ਸਤਾਰਾਂ ਸਤੰਬਰ ਪਾਕਿਸਤਾਨ ਬਨਾਮ ਯੂਏਈ, ਅਠਾਰਾਂ ਸਤੰਬਰ ਸ਼੍ਰੀਲੰਕਾ ਬਨਾਮ ਅਫਗਾਨਿਸਤਾਨ ਤੇ ਉੱਨੀ ਸਤੰਬਰ ਭਾਰਤ ਬਨਾਮ ਓਮਾਨ। ਸੁਪਰ ਫੋਰ ਸ਼ਡਿਊਲ ਵੀ ਦੱਸਿਆ ਗਿਆ। ਦੱਸ ਦਿੰਦੇ ਹਾਂ ਕਿ ਵੀਹ ਸਤੰਬਰ B one ਬਨਾਮ B to, ਇੱਕੀ ਸਤੰਬਰ A one ਬਨਾਮ A to, ਸੰਭਾਵਿਤ ਭਾਰਤ ਬਨਾਮ ਪਾਕਿਸਤਾਨ ਤੇ ਤੇਈ ਸਤੰਬਰ A to ਬਨਾਮ B one ਤੇ ਚੌਵੀ ਸਤੰਬਰ A one ਬਨਾਮ B to, ਪੱਚੀ ਸਤੰਬਰ A to ਬਨਾਮ B to, ਛੱਬੀ ਸਤੰਬਰ A one ਬਨਾਮ B one ਤੇ ਅਠਾਈ ਸਤੰਬਰ ਨੂੰ ਫਾਈਨਲ ਹੋਵੇਗਾ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।